ਅਸੀਂ ਸਭ ਜਾਣਦੇ ਹਾਂ ਕਿ ਹੜ੍ਹ ਦੇ ਪਾਣੀ ਹਰ ਪਾਸੇ ਤ੍ਰਾਸ ਤ੍ਰਾਸ, ਹਰ ਪਾਸੇ ਤਬਾਹੀ ਮਚਾ ਰੱਖੀ ਹੈ, ਜਿੱਥੇ ਕਿ ਹਰ ਲੋਕ, ਹਰ ਇੱਕ ਪ੍ਰਕਾਰ ਦੀ ਜਨਤਾ ਪਰੇਸ਼ਾਨ ਨਜ਼ਰ ਆਉਂਦੀ ਹੈ। ਜਿੱਥੇ ਕਿ ਗੱਲ ਕੀਤੀ ਜਾਵੇ ਤਾਂ ਅੱਜ ਇੱਕ ਮਾਤਾ ਜੀ ਜੋ ਕਿ ਪਿੰਡ ਨਾਨੋਕੇ ਰਮਦਾਸ ਏਰੀਆ ਵਿੱਚ ਰਹਿੰਦੇ ਹਨ, ਜਿੱਥੇ ਕਿ ਜਿਹਨਾਂ ਦੇ ਘਰ ਦੀਆਂ ਕੰਧਾਂ, ਪੂਰੇ ਘਰ, ਚਾਰ ਦੀਵਾਰੀ ਅਤੇ ਖਾਣ ਯੋਗ ਰਾਸ਼ਨ ਪ੍ਰਣਾਲੀ ਬਿਲਕੁਲ ਤਹਿਸ ਨਹਿਸ ਹੋ ਚੁੱਕੀ ਹੈ, ਜਿਨ੍ਹਾਂ ਦੇ ਦੋ ਕਿੱਲਿਆਂ ਦੋ ਕਿੱਲੇ ਹੀ ਬਿਲਕੁਲ ਜੋ ਝੋਨਾ ਜ ਜਲਮਗਨ ਹੋ ਚੁੱਕਾ ਹੈ, ਜਿਹਨੂੰ ਕਿ ਕੋਈ ਆਸ ਨਹੀਂ ਕਿ ਬਚ ਜਾਵੇ। ਇਹਨਾਂ ਨੇ ਸਮਾਜ ਸੇਵੀ, ਗੁਰੂ ਪ੍ਰੇਮੀਆਂ ਅਤੇ ਪ੍ਰਸ਼ਾਸਨ ਕੋਲ ਮਦਦ ਦੀ ਗੁਹਾਰ ਲਗਾਈ ਹੈ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਘਰ ਦੀ ਹਾਲਾਤ ਕਿਸ ਤਰ੍ਹਾਂ ਹਨ। ਤੁਸੀਂ ਦੇਖ ਸਕਦੇ ਹੋ ਕਿ ਘਰ ਦੀ ਹਾਲਾਤ, ਚਾਰ ਦੀਵਾਰੀ ਹਾਲਾਤ ਦੇ ਬਾਲੇ ਦੀ ਛੱਤ ਜੋ ਕਿ ਬਿਲਕੁਲ ਨਕਾਰਾ ਹੋ ਚੁੱਕੀ ਹੈ ਅਤੇ ਪਾਣੀ ਦੀ ਮਾਰ ਨਾਲ ਇਹਨਾਂ ਦੀ ਕੰਧਾਂ ਬਹਿ ਚੁੱਕੀਆਂ ਹਨ ਅਤੇ ਬਾਲੇ ਵੀ ਬਿਲਕੁਲ ਤਰਸਯੋਗ ਹਾਲਤ ਵਿੱਚ ਦੇਖੇ ਜਾ ਸਕਦੇ ਹੋ, ਜੋ ਕਿ ਇਹਨਾਂ ਦਾ ਘਰ ਜੋ ਕਿ ਵੱਡੀ ਹੋ ਸਕਦਾ ਹੈ ਕਿ ਵੱਡੀ ਆਫਤ ਦਾ ਇੰਤਜ਼ਾਰ ਕਰਦਾ ਹੋਵੇ। ਇਹਨਾਂ ਮਾਤਾ ਜੀ ਨੇ ਗੁਰੂ ਪਿਆਰੇ ਅਤੇ ਪ੍ਰਭੂ ਪ੍ਰੇਮੀਆਂ ਦੇ ਕੋਲੋਂ ਅਤੇ ਪ੍ਰਸ਼ਾਸਨ ਕੋਲੋਂ ਮਦਦ ਦੀ ਗੁਹਾਰ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਹਾਲਤ ਦੀ, ਘਰ ਦੇ ਹਾਲਾਤ ਦੇਖ ਸਕਦੇ ਹੋ ਤੁਸੀਂ ਕਿਵੇਂ। Texla tv Live doctor Lakshman ਵਿਸ਼ੇਸ਼ ਰਿਪੋਰਟ। ਅਸੀਂ ਇਸ ਵਕਤ ਪਹੁੰਚੇ ਹਾਂ ਰਮਦਾਸ ਦੇ ਏਰੀਆ ਨਾਨੋਕੇ ਦੇ ਵਿੱਚ, ਜਿੱਥੇ ਕਿ ਇੱਕ ਆਂਟੀ ਜੀ, ਇੱਕ ਮਾਤਾ ਜੀ ਬਹੁਤ ਹੀ ਪਰੇਸ਼ਾਨ ਨਜ਼ਰ ਆ ਰਹੇ ਨੇ। ਜਿੱਥੇ ਗੱਲ ਕੀਤੀ ਜਾਵੇ ਤਾਂ ਵੈਸੇ ਤਾਂ ਹਰ ਪਾਸੇ ਹੜ੍ਹ ਦੀ ਮਾਰ ਦੁਨੀਆ ਤਰਾਸ ਤਰਾਸ ਕਰ ਉੱਠੀ ਹੈ, ਵੈਸੇ ਤਾਂ ਹਰ ਪਾਸੇ ਨੁਕਸਾਨ ਹੀ ਨੁਕਸਾਨ ਨਜ਼ਰ ਆ ਰਿਹਾ, ਪਰ ਮਾਤਾ ਜੀ ਦਾ ਹੀ ਹਾਲਾਤ ਦਿਖਾ ਸਕਦੇ ਹਾਂ, ਜਿੱਥੇ ਕਿ ਹੜ੍ਹ ਨੇ ਇਹਨਾਂ ਦੇ ਕਮਰੇ, ਇਹਨਾਂ ਦੇ ਬਰਾਂਡੇ, ਇਹਨਾਂ ਦੇ ਪਸ਼ੂਆਂ ਨੂੰ ਕਾਫੀ ਜ਼ਿਆਦਾ ਨੁਕਸਾਨ ਪਹੁੰਚਾਇਆ, ਜਿੱਥੇ ਇਹਨਾਂ ਦੇ ਘਰ ਹੁਣ ਰਹਿਣ ਯੋਗ ਨਹੀਂ ਬਣੇ, ਜਿੱਥੇ ਕਿ ਘਰ ਦੀ ਕਣਕ ਸੀ ਉਹ ਵੀ ਕਾਫੀ ਹੱਦ ਖਰਾਬ ਹੋ ਚੁੱਕੀ ਹੈ। ਸਿੱਧੀ ਤੁਹਾਨੂੰ ਗੱਲ ਕਰਾਵਾਂਗੇ। ਆਂਟੀ ਜੀ, ਤੁਹਾਡਾ ਕੀ ਕੀ ਨੁਕਸਾਨ ਹੋਇਆ ਜੀ, ਦੱਸੋਗੇ ਇਸ ਬਾਰੇ?
ਸਾਡਾ ਨੁਸਕ- ਨੁਕਸਾਨ ਹੋਇਆ ਵੀ ਝੋਨਾ ਸਾਰਾ ਸਾਡਾ ਦੋ ਕਿੱਲੇ ਜਿਹੜਾ ਉਹ ਵੀ ਮਾਰਿਆ ਗਿਆ ਵਾ। ਉਹਦੇ ਵਿੱਚੋਂ ਵੀ ਸਾਨੂੰ ਕੁਛ ਨਹੀਂ ਮਿਲਣਾ। ਪਾਣੀ ਕਿੰਨਾ ਕਿੰਨਾ ਤਾਂ ਪਾਣੀ ਖਲੋਤਾ ਜੀ, ਛੱਤਾਂ ਸਾਡੀਆਂ ਡਿੱਗ ਪਈਆਂ ਜੇ ਬਾਲਿਆਂ ਵਾਲੀਆਂ ਸੀ, ਤੂੜੀ ਤੰਦ ਸਾਡਾ ਖਰਾਬ ਹੋ ਗਿਆ ਵਾ, ਪਾਣੀ ਸਾਡੇ ਘਰ ਖਲੋਤਾ ਵਾ। ਤੇ ਸਾ- ਇਹੋ ਹੀ ਆ ਵੀ ਸਾਡਾ ਵੇਖਣ ਵੀਡੀਓ ਹੀ ਵੇਖਣੀ ਆ ਤੇ ਉਸ ਤਰ੍ਹਾਂ ਵੀ ਅਸੀਂ ਇਹ ਆਨੇ ਵੀ ਸਾਨੂੰ ਜੋ ਵੀ ਸਾਡੀ ਮੰਗ ਆ, ਸਾਨੂੰ ਸਾਡੇ ਛੱਤਾਂ ਛੱਤੇ ਚਾਹੀਦੀਆਂ ਤੇ ਸਾਨੂੰ ਖਰਚਾ ਪੱਠਾ ਚਾਹੀਦਾ।
ਅਸਲ ਕਿਹਾ ਜਾਵੇ ਤਾਂ ਗੁਰੂ ਦਾ ਸਿੱਖ ਕਦੀ ਭੁੱਖਾ ਨਹੀਂ ਰਹਿੰਦਾ, ਗੁਰੂ ਸਿੱਖ ਨੂੰ ਕਿਸੇ ਚੀਜ਼ ਦੀ ਮੰਗ ਲੋੜ ਨਹੀਂ ਪੈਂਦੀ।
ਝੋਨੇ ਦਾ ਖਰਚਾ ਚਾਹੀਦਾ।
ਇਹੋ ਜਿਹੀ ਕੋਈ ਮਾੜੀ ਘੜੀ ਆ ਚੁੱਕੀ, ਹੁਣ ਗੁਰੂ ਸਿੱਖ ਨੂੰ ਆਪ ਆਪਣੇ ਹੱਥ ਲਾਉਣੇ ਪੈ ਰਹੇ ਨੇ। ਬੜੀ ਅਫਸੋਸ ਵਾਲੀ ਗੱਲ ਹੈ, ਬੜੀ ਮਾੜੀ ਘੜੀ ਦੇਖਣਾ ਸਾਹਮਣਾ ਕਰਨਾ ਪੈ ਰਿਹਾ। ਤੇ ਤੁਸੀਂ ਆਪਣੇ ਗੁਰੂ ਪਿਆਰਿਆਂ ਨੂੰ ਕੀ ਸਾ- ਸੰਗੇ- ਸੰਦੇਸ਼ ਦੇਣਾ ਤਾਂ ਚਾਹੋਗੇ?
ਅਸੀਂ ਤੇ ਇਹੋ ਹੀ ਦਿੰਦੇ ਆ ਵੀ ਅਸੀਂ ਜੇ ਆਪ ਸੇਵਾ ਕਰਨਾ ਚਾਹੁੰਦੇ ਹਾਂ ਤੇ ਸਾਡੀ ਮਹਾਰਾਜ ਨੇ ਬਾਂਹ ਨਹੀਂ ਫੜੀ ਤੇ ਸਾਨੂੰ ਬਹੁਤ ਹਰ ਇੱਕ ਸਨ- ਨੁਕਸਾਨ ਨੁਕਸਾਨ ਹੋਇਆ, ਸਨ ਕੋਈ ਬੰਦਾ ਨਹੀਂ ਬਚਿਆ ਵੀ ਜਿਹੜਾ ਨਹੀਂ ਨੁਕਸਾਨ ਹੋਇਆ, ਹਰ ਇੱਕ ਭੈਣ ਭਰਾ ਦਾ ਹੋਇਆ। ਪਰ ਇਹ ਆ ਵੀ ਅਸੀਂ ਮਾਤੜ ਬੰਦੇ ਆ ਤੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ ਤੇ ਸਾਨੂੰ ਡੰਗਰ ਬੰਨਣ ਨੂੰ ਜਗ੍ਹਾ ਵੀ ਨਹੀਂ ਹੈਗੀ। ਹਾਂ, ਅੱਜ ਚੌਦਾਂ ਦਿਨ ਸਾਨੂੰ ਹੋ ਗਏ ਜੇ ਘਰੋਂ ਨਿਕਲਿਆਂ ਨੂੰ ਤੇ ਅਸੀਂ ਕ- ਆ ਵੀ ਨਹੀਂ ਸਕਦੇ, ਜਾ ਵੀ ਨਹੀਂ ਸਕਦੇ। ਅੱਜ ਅਸੀਂ ਆਏ ਤੇ ਗੋਡੇ ਗੋਡੇ ਪਾਣੀ ਆ ਤੇ ਸਾਡੇ ਆ ਅਸੀਂ ਕਣਕ ਕੱਢੀ ਭੜੋਲੇ ਚ ਤੇ ਸਾਡੀ ਕਣਕ ਸਾਰੀ ਸੜ ਗਈ ਆ। ਵੇਖੋ ਮੰਜਿਆਂ ਤੇ ਪਾਈ ਮੁਸ਼ਕ ਆਉਣ ਡਿਆ।
ਜਿੱਥੇ ਕਿ ਵੇਖਿਆ ਜਾਵੇ ਤਾਂ ਇਹਨਾਂ ਦੇ ਘਰ ਦੇ ਹਾਲਾਤ ਬਹੁਤ ਖਰਾਬ ਨੇ, ਜਿੱਥੇ ਕਿ ਜਿਹੜੇ ਬਾਲਿਆਂ ਦੀ ਛੱਤਾਂ ਨੇ ਉਹ ਵੀ ਕਾਫੀ ਤਰਸਯੋਗ ਹਾਲਤ ਆ। ਅਹ ਦਬ- ਇਹਨਾਂ ਦੇ ਘਰ ਦੀਆਂ ਕੰਧਾਂ ਬਹਿ ਚੁੱਕੀਆਂ ਨੇ, ਦਰਵਾਜ਼ੇ ਗਲ ਚੁੱਕੇ ਨੇ, ਹਰ ਪ੍ਰਕਾਰ ਦਾ ਬਹੁਤ ਹੀ ਮੰਦੀ ਹਾਲਤ ਦਿਖਾਈ ਗਈ ਹੈ। ਜਿੱਥੇ ਇਹਨਾਂ ਦੇ ਖਾਣ ਯੋਗ ਰਾਸ਼ਨ ਸੀ, ਰਾਸ਼ਨ ਪ੍ਰਣਾਲੀ ਸੀ, ਅੰਨ ਸੀ, ਉਹ ਵੀ ਇਹਨਾਂ ਦਾ ਸੜ ਚੁੱਕਾ, ਗਲ ਚੁੱਕਾ। ਇਹਨਾਂ ਨੇ ਗੁਹਾਰ ਲਾ ਰਹੇ ਨੇ ਆਪਣੇ ਪ੍ਰਭੂ ਪ੍ਰੇਮੀਆਂ, ਗੁਰੂ ਪਿਆਰਿਆਂ ਦੇ ਅੱਗੇ, ਇਹਨਾਂ ਕੋਈ ਨਾ ਕੋਈ ਸਾਰ ਲਈ ਜਾਵੇ। ਅਸੀਂ ਇਹ ਨਹੀਂ ਕਹਿੰਦੇ ਕਿ ਪ੍ਰਸ਼ਾਸਨ ਦੀ ਗਲਤੀ ਆ, ਪਰੰਤੂ ਫਿਰ ਵੀ ਕੁਛ ਨਾ ਕੁਛ ਪ੍ਰਸ਼ਾਸਨ ਵੀ ਕੁਛ ਮਨਿਆਦ ਦੇਵੇ, ਕੁਛ ਇਹਨਾਂ ਦੀ ਸਾਰ ਲਵੇ ਤੇ ਆਪਣੇ ਗੁਰੂ ਪ੍ਰੇਮੀ ਅੱਗੇ ਬੇਨਤੀ ਕਰਦੇ ਹਾਂ ਤੇ ਕੁਛ ਨਾ ਕੁਛ ਇਹਨਾਂ ਮਾਤਾ ਦੀ ਸਾਰ ਲਈ ਜਾਵੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।